ਮਾਮੇ ਦੀ ਪਾਣ ਕੁਵਾਰੀ ਨੀ ਅੜੀਓ,
ਮਾਮੇ ਦੀ ਪਾਣ ਦੀ ਕਵਾਰੀ ਨੀ ਅੜੀਓ, ਮਾਮੇ ਦੀ ਪਾਣ ਦੀ ਕਵਾਰੀ ਨੀ ਅੜੀਓ, ਮਾਮੇ ਦੀ ਪਾਣ ਦੀ ਕਵਾਰੀ ਨੀ ਅੜੀਓ।
ਬਣੇ ਮੀਆਂ ਦਾ ਮਾਮਾ ਇਸ ਵਿਦ ਨਿਮਿਆ,
ਬਣੇ ਮੀਆਂ ਦਾ ਮਾਮਾ ਇਸ ਵਿਦ ਨਿਮਿਆ, ਬਣੇ ਮੀਆਂ ਦਾ ਮਾਮਾ ਇਸ ਵਿਦ ਨਿਮਿਆ, ਬਣੇ ਮੀਆਂ ਦਾ ਮਾਮਾ ਇਸ ਵਿਦ ਨਿਮਿਆ।
ਕਿੰਨੀ ਸੋਹਣੀ ਜੈਕਟ ਪਾ ਕੇ ਆਇਆ ਜੀ, ਕਹਿੰਦਾ ਜੈਕਟ ਲਾ ਕੇ ਲੈ।
ਇਹ
ਫੌਜੀ ਆ, ਫੌਜੀ।
ਨੀ ਫੌਜੀ ਫੌਜੀ ਹਰ ਕੋਈ ਕਹਿੰਦਾ,
ਫੌਜੀ ਫੌਜੀ ਹਰ ਕੋਈ ਕਹਿੰਦਾ,
ਮੈਂ ਨਾ ਫੌਜੀ ਆ ਕਹਿੰਦੀ,
ਵੇ ਮੈਂ ਨਾ ਫੌਜੀਆ ਕਹਿੰਦੀ।
ਟੁੱਟੀ ਵੇ ਤੇਰੀ ਜੀਪ ਤੇ,
ਮੈਂ ਨਾ ਫੌਜੀਆ ਪੈਂਦੀ, ਟੁੱਟੀ ਵੇ ਤੇਰੀ ਜੀਪ ਤੇ, ਮੈਂ ਨਾ ਫੌਜੀਆ ਪੈਂਦੀ, ਟੁੱਟੀ ਵੇ ਤੇਰੀ ਜੀਪ ਤੇ, ਮੈਂ ਨਾ ਫੌਜੀਆ ਪੈਂਦੀ, ਟੁੱਟੀ ਵੇ ਤੇਰੀ ਜੀਪ ਤੇ, ਮੈਂ ਨਾ ਫੌਜੀਆ
ਫੌਜੀ ਮੱਖਣਾ ਲੱਗੀਆਂ ਦਾ ਲਾਗ
ਦਵਾ ਦੇ। ਤੂੰ ਨੱਚ ਤੂੰ ਨੱਚ ਫੌਜੀ ਮੱਖਣਾ ਲੱਗੀਆਂ ਦਾ ਲਾਗ ਦਵਾ ਦੇ।
ਜੇ ਤੇਰੇ ਕੋਲ ਪੈਸਾ ਹੈ,
ਥੱਲੇ ਜਾ ਕੇ
ਜੇ ਤੇਰੇ ਕੋਲ ਪੈਸਾ ਹੈ ਨੀ
ਚੱਕ ਦੇ ਕਰਾ ਦੇ,
ਜੇ ਤੇਰੇ ਕੋਲ ਪੈਸਾ ਹੈ ਨੀ ਚੱਕ ਦੇ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਚੱਕ ਦੇ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਚੱਕ ਦੇ ਕਰਾ ਦੇ।
ਬੀਬੀਆਂ ਮੁੰਡੇ
ਫੌਜੀਆਂ ਦੇ ਨਾਲ ਮੈਂ ਜਾਣਾ ਬੀਬੀਓ, ਮੁੰਡੇ ਫੌਜੀਆਂ ਦੇ ਨਾਲ ਮੈਂ ਜਾਣਾ ਬੀਬੀਓ, ਮੁੰਡੇ ਫੌਜੀਆਂ ਦੇ ਨਾਲ ਮੈਂ ਜਾਣਾ ਬੀਬੀਓ, ਮੁੰਡੇ ਫੌਜੀਆਂ ਦੇ ਨਾਲ।
ਫੌਜੀ ਰਫਲ ਚਲਾਵਣਗੇ ਤੇਰੇ ਹੌਸਲੇ ਦੇ ਨਾਲ,
ਫੌਜੀ ਰਫਲ ਚਲਾਵਣਗੇ ਤੇਰੇ ਹੌਸਲੇ ਦੇ ਨਾਲ, ਫੌਜੀ ਰਫਲ ਚਲਾਵਣਗੇ ਤੇਰੇ ਹੌਸਲੇ ਦੇ ਨਾਲ, ਫੌਜੀ ਰਫਲ ਚਲਾਵਣਗੇ ਤੇਰੇ ਹੌਸਲੇ ਦੇ ਨਾਲ, ਫੌਜੀ
ਭਾਵੇਂ ਜੋਰੇ
ਬਸਣਾ ਫੌਜੀ ਦੇ ਭਾਵੇਂ ਕਾਲੇ ਕੁੜਤੇ ਦੇ ਗੀਜੇ ਚੋਂ
ਇਹ ਕੀ ਲੱਗਦਾ ਕੁੜੀ
ਮਾਮਾ।
ਕਾਲੇ ਕੁੜਤੇ ਦੇ ਗੀਜੇ ਚੋਂ,
ਕਾਲੇ ਕੁੜਤੇ ਦੇ ਗੀਜੇ ਚੋਂ
ਕੱਢ ਕੱਢ ਨੋਟ ਦਿਖਾਉਂਦਾ,
ਨੀ ਕੱਢ ਕੱਢ ਨੋਟ ਦਿਖਾਉਂਦਾ,
ਨੀ ਮੁੰਡ ਕੁੜੀ ਦਾ ਮਾਮਾ
ਲੁੱਟੀਆਂ ਪਾਉਂਦਾ ਆਉਂਦਾ ਨੀ ਕੁੜੀ ਦਾ ਮਾਮਾ, ਲੁੱਟੀਆਂ ਪਾਉਂਦਾ ਆਉਂਦਾ ਨੀ ਕੁੜੀ ਦਾ ਮਾਮਾ, ਲੁੱਟੀਆਂ ਪਾਉਂਦਾ ਆਉਂਦਾ ਨੀ ਕੁੜੀ ਦਾ ਮਾਮਾ, ਲੁੱਟੀਆਂ ਨੀ ਕੁੜੀ ਦਾ ਮਾਮਾ।
ਪੈਸਾ ਨਹੀਂ ਵਾਰਦਾ ਤੇ
ਤੇਲਾ ਨਹੀਂ ਵਾਰਦਾ, ਪੈਸਾ ਨਹੀਂ ਵਾਰਦਾ
ਤੇ ਤੇਲਾ। ਤੂੰ ਨਾ ਤੂੰ ਕੁੜੀ ਦੇ ਮਾਮਾ,
ਲਾਗੀਆਂ ਲਾਗ ਦਵਾ ਦੇ। ਤੂੰ ਨੱਚ ਤੂੰ ਨੱਚ ਕੁੜੀ ਦੇ ਮਾਮਾ, ਲਾਗੀਆਂ ਲਾਗ ਦਵਾ ਦੇ।
ਜੇ ਤੇਰੇ ਕੋਲ ਪੈਸਾ ਹੈ ਨੀ,
ਜੇ ਤੇਰੇ ਕੋਲ ਪੈਸਾ ਹੈ ਨੀ,
ਕੱਛੇ ਦੀ ਵੇਲ ਕਰਾ
ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਤੇਰੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਤੇਰੀ ਵੇਲ ਕਰਾ ਦੇ।
ਮਾਮੇ ਨੇ ਕੁੜੇ ਮੈਨੂੰ ਬਾਜ਼ਾਰ ਚ ਘੇਰ ਲਿਆ।
ਹਾਏ ਮੈਂ ਮਰ
ਮਾਮਾ ਇਹ ਵੀ ਮਾਮਾ ਆਹੋ ਬਾਜ਼ਾਰ ਚ ਘੇਰ ਲਿਆ।
ਫੇਰ ਕੀ ਕਹਿੰਦਾ ਮਾਮਾ?
ਮਾਮੇ ਸਾਰੇ ਆ ਜਾਓ। ਇਹ ਗੋਡੀ ਵਾਲਾ
ਮੈਂ ਕਿਹਾ ਛੜਿਆ ਮੁਹੱਲੇ ਮੈਂ ਵੇਚਣ ਗਈ ਬੇਰ।
ਛੜਿਆ ਮਹੱਲੇ ਮੈਂ ਵੇਚਣ ਗਈ ਬੇਰ। ਛੜਿਆ ਮਹੱਲੇ ਮੈਂ ਵੇਚਣ ਗਈ ਬੇਰ।
ਵੇਚਣ ਵਾਲੀ ਕੱਲੀ, ਖਰੀਦਣ ਵਾਲੇ
ਢੇਰ। ਵੇਚਣ ਵਾਲੀ ਕੱਲੀ, ਖਰੀਦਣ ਵਾਲੇ ਢੇਰ। ਵੇਚਣ ਵਾਲੀ ਕੱਲੀ, ਖਰੀਦਣ ਵਾਲੇ ਢੇਰ। ਨੀ ਚੁੰਡੀ ਵਾਲਾ,
ਹਾਏ ਹਾਏ ਚੁੰਡੀ ਵਾਲਾ ਮੁੰਡਾ ਮੇਰੇ ਨਾਲ ਖਹਿ ਗਿਆ।
ਚੁੰਡੀ ਵਾਲਾ ਮੁੰਡਾ ਮੇਰੇ ਨਾਲ ਖਹਿ ਗਿਆ।
ਮੈਂ
ਯਾਰ ਰੋਕੋ ਯਾਰ।
ਮੈਂ ਹੁਣ ਮੋਈ,
ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ?
ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ? ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ?
ਲੈ ਗਿਆ
ਮੇਰਾ ਦਿਲ ਲੈ ਗਿਆ,
ਫੋਨ ਨੰਬਰ ਦੇ ਗਿਆ,
ਫੋਨ ਨੰਬਰ ਦੇ ਗਿਆ,
ਮੈਨੂੰ ਅੰਦਰ ਲੈ ਗਿਆ। ਨੀ ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ?
ਨੀ ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ? ਨੀ ਮੈਂ ਹੁਣ ਮੋਈ, ਹੁਣ ਮੋਈ, ਹੁਣ ਮੋਈ, ਮੈਨੂੰ ਕੀ ਹੋ ਗਿਆ?
ਇਹ ਪੈਸਾ ਤਾਂ ਕੱਢ ਲੈ, ਦੰਦੀ ਲਗਾਈ।
ਬੱਲੇ ਬੱਲੇ ਨੀ ਮੁੰਡਾ ਫੁੱਟਬਾਲ ਵਰਗਾ, ਬੱਲੇ ਬੱਲੇ ਨੀ ਮੁੰਡਾ ਫੁੱਟਬਾਲ ਵਰਗਾ, ਤੇਰੇ ਹੱਥਾਂ ਚੋਂ ਤੇ ਲੱਗਦਾ ਜਾਵੇ, ਮੁੰਡਾ ਫੁੱਟਬਾਲ ਵਰਗਾ, ਤੇਰੇ ਹੱਥਾਂ ਚੋਂ ਤੇ ਲੱਗਦਾ ਜਾਵੇ, ਮੁੰਡਾ ਫੁੱਟਬਾਲ ਵਰਗਾ।
ਗੁਲਾਬੀ ਗੱਲ ਤੇ,
ਬੱਲੇ ਬੱਲੇ ਵੇ ਤੇਰੀ ਵੇ ਗੁਲਾਬੀ ਗੱਲ ਤੇ,
ਵੇ ਮੈਂ ਗਾਣੇ ਕੇ ਪਰਿੰਦੇ ਨਾਲ ਜਾਵਾਂ।
ਤੇਰੀ ਵੇ ਗੁਲਾਬੀ ਗੱਲ ਤੇ, ਵੇ ਮੈਂ ਗਾਣੇ ਤੇ ਪਰਿੰਦੇ ਲੜ ਜਾਵਾਂ। ਤੇਰੀ ਵੇ ਗੁਲਾਬੀ ਗੱਲ ਸ਼ਾਵਾ ਨੀ ਕੁੜੀ ਦਾ ਚਾਚਾ,
ਕੁੜੀ ਦਾ ਚਾਚਾ, ਤੇਰੀ ਕੁੜੀ ਦਾ ਚਾਚਾ,
ਸ਼ਾਵਾ ਨੀ ਕੁੜੀ ਦਾ ਚਾਚਾ,
ਚਾਚਾ ਕਰੇ ਤਮਾਸ਼ਾ ਨੀ ਕੁੜੀ ਦਾ ਚਾਚਾ,
ਸ਼ਾਵਾ ਨੀ ਕੁੜੀ ਦਾ ਚਾਚਾ, ਤੇਰੀ ਕੁੜੀ ਦਾ ਚਾਚਾ, ਸ਼ਾਵਾ ਨੀ ਕੁੜੀ ਦਾ ਚਾਚਾ।
ਬੋਲੀ ਪਾਉਂਦਾ ਤਾਂ ਬੋਲੀ
ਪਾਉਂਦਾ ਲਲਕਾਰ ਕੇ, ਬੋਲੀ ਪਾਉਂਦਾ ਤਾਂ ਬੋਲੀ ਪਾਉਂਦਾ ਲਲਕਾਰ ਕੇ।
ਮਾਦਰ ਰਹਿ ਗਿਆ ਬੋਲੀ ਪੈਂਦੀ ਨਾ ਸਵਾਰ।
ਰਾਜਾ ਰਹਿ ਗਿਆ ਬੋਲੀ ਪੈਂਦੀ ਨਾ ਸਵਾਰ ਕੇ, ਰਾਜਾ ਰਾਜਾ ਰਹਿ ਗਿਆ ਬੋਲੀ ਪੈਂਦੀ ਨਾ ਸਵਾਰ ਕੇ।
ਸੁਣ ਲੈ।
ਇਹ ਚਾਚੇ ਦੀ ਗੱਲ ਸੁਣਦਾ ਪਹਿਲਾਂ ਮੈਂ ਤਾਂ ਸੁਣਾਈ ਦਿੱਤੀ ਗੱਲ ਆਦਤ ਚੱਲ ਗਈ।
ਅੱਛਾ,
ਨਹੀਂ ਚਾਚਾ, ਨਹੀਂ ਚਾਚਾ ਬਾਜ਼ਾਰ ਚ ਫਿਰੇ ਕੁੜੇ।
ਇੱਕ ਮਾਮਾ ਰਹਿ ਗਿਆ ਪਿੱਛੇ।
ਬਾਜ਼ਾਰ ਚ ਫਿਰੇ ਵਕੀਲਾਂ ਬਾਜ਼ਾਰ ਚ ਤਾਂ ਉਹ
ਆਹੋ, ਨਹੀਂ ਜਦ ਮੈਂ ਨਹੀਂ ਜਦ ਮੈਂ ਦੇਖਿਆ ਕੈਂਠਾ ਪਾਇਆ ਵਾ, ਨਹੀਂ ਸੋਹਣਾ ਸੁਨੱਖਾ ਸਰਦਾਰ, ਨਹੀਂ ਮੈਨੂੰ ਆ ਗਿਆ ਪਸੰਦ।
ਤੈਨੂੰ ਪਸੰਦ ਆ ਗਿਆ ਹੁਣ ਕੁੜੀਏ। ਆਹ ਤੂੰ ਜਾ ਬੜੀਆਂ ਲਾਲਾਂ ਜਦੇ ਸਿੱਟ ਲਿਆ ਕਰ ਕਰੀ ਕੁੜੀਏ।
ਦੋਨਾਂ ਤੇ ਹੀ ਮਰਦੀ ਐ ਮੈਂ ਤਾਂ,
ਜਦ ਮਾੜਾ ਨਹੀਂ ਜਦ ਕੋਈ
ਇੱਕ ਪਤਲਾ ਇੱਕ ਮੋਟਾ।
ਮੈਨੂੰ ਤਾਂ ਜਿੰਨੇ ਦੇ ਦੋ ਓਨੇ ਘੱਟ।
ਜਦ ਕੋਈ ਮਾੜਾ ਬੱਬੀ ਦਾੜੀਆਂ ਦੇਖਦੀ ਲੇਟੇ ਜਾਂਦੀ ਹੈ।
ਕਹਿੰਦੇ ਕੀ
ਹਾਨ ਨੂੰ ਹਾਨ ਪਿਆਰਾ।
ਹਾਂ ਹਾਂ
ਕਹਿੰਦੇ ਕੀ ਹੋਇਆ? ਮੈਂ ਇਹਨੂੰ ਕਿਹਾ, ਮੈਂ ਕਿਹਾ ਜੀ ਰੁਕ ਕੇ ਗੱਲ ਸੁਣਿਓ।
ਹਾਂ, ਰੁਕ ਗਏ ਫਿਰ
ਕਹਿੰਦੇ ਰੁਕ ਰੁਕਦਾ ਗਿਆ।
ਬ੍ਰੇਕਾਂ ਥੈਂ ਪਰ ਮਾਰੀਆਂ।
ਮੇਰੇ ਅੱਗੇ ਕਸਾਇਆ ਪਿਆ ਸਾਰਾ।
ਮੈਂ
ਪਰ ਨਹੀਂ ਸਿੱਧੀ ਟੱਕਰ ਮਾਰੀ।
ਮੈਂ ਤਾਂ ਉਹਨੂੰ ਸਿੱਧਾ ਹੀ ਕਹਿਤਾ ਭੈਣੇ, ਜਿਹੜਾ ਕੁਛ ਕਹਿੰਦੇ ਹੁੰਦੇ ਨੇ।
ਠੀਕ ਹੈ ਤਾਂ ਸਿੱਧਾ ਕੀ ਕਹਿੰਦੇ ਹੁੰਦੇ ਨੇ ਸੰਤ ਦਾ।
ਮੈਂ ਕਿਹਾ ਜੀ ਮੈਂ ਤੈਨੂੰ ਪਿਆਰ ਕਰਦੀ ਹਾਂ। ਇਹ ਕਹਿੰਦਾ ਮੈਂ ਕੋਈ ਕੋਈ ਨਹੀਂ ਪਿਆਰ ਕਰਦਾ ਤੈਨੂੰ।
ਅੱਛਾ, ਉਹ ਕੈਨੇਡਾ ਅਮਰੀਕਾ ਤੋਂ ਆਇਆ ਹੋ, ਤੈਨੂੰ ਕਿੱਥੇ ਗੋਲ ਗੱਪੇ ਵਰਗੀ ਨੂੰ ਪਿਆਰ ਕਰੂ? ਕੋਈ ਮੇਮ ਰੱਖੀ ਹੋ ਅਗਲੇ ਨੇ ਉੱਥੇ।
ਆਹੋ, ਇਹਨੇ ਪਤਾ ਕੀ ਕਹਿੰਦਾ, ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ ਪਰ ਮਿੱਤਰਾਂ ਨੇ ਮੁੱਛ ਰੱਖੀ ਐ।
ਹਾਂ,
ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀਆਂ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ।
ਤੈਂ ਕੀ ਕਿਹਾ?
ਮੈਂ ਪਤਾ ਕੀ ਕਹਿ, ਬੜੀ ਸਾਂਭ ਸਾਂਭ ਰੱਖੀ ਸੀ ਜਵਾਨੀ ਵੇ,
ਠੀਕ ਹੈ,
ਬੜੀ ਸਾਂਭ ਸਾਂਭ ਰੱਖੀ ਸੀ ਜਵਾਨੀ ਵੇ,
ਬੜੀ ਸਾਂਭ ਸਾਂਭ ਰੱਖੀ ਸੀ ਜਵਾਨੀ ਵੇ।
ਬੜੀ ਸਾਂਭ ਸਾਂਭ ਰੱਖੀ ਸੀ ਜਵਾਨੀ ਵੇ।
ਤੈਨੂੰ ਵੀ ਕਹਿ ਰਹੀ ਹਾਂ, ਸੱਜਣਾ ਮੈਂ ਤੇਰੇ ਨਾਲ ਕਰਤੀ, ਲੋਕੀ ਮੇਰੇ ਉੱਤੇ ਮਾਰਦੇ ਵੇ ਸੋਹਣਿਆ ਮੈਂ ਤੇਰੇ।
ਸੋਹਣਿਆ ਵੇ ਤੇਰੇ ਉੱਤੇ ਮੈਂ ਮਰਦੀ।
ਕਹਿੰਦਾ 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 ਹੱਟ ਨਹੀਂ ਆ ਵੀ ਆ ਗਿਆ ਵਿੱਚ।
ਆ ਗਏ ਆ ਗਏ।
ਕਹਿੰਦਾ ਕਹਿੰਦਾ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ।
ਮੈਂ ਪਤਾ ਕੀ ਕਹਿਆ?
ਤੂੰ ਬਥੇਰੇ ਲੱਲਰ ਲਾਉਣੀ।
ਮੈਂ ਕਿਹਾ ਭਾਜੋ ਵੇ,
ਜੇ ਤੁਹਾਡੀਆਂ ਮੁੱਛਾਂ ਦਾ ਸਵਾਲ ਹੈ, ਸਾਡਾ ਵੀ ਕੋਈ ਸਵਾਲ ਹੈ।
ਹਾਂ ਮੈਂ ਕਿਹਾ ਭਾਜੋ ਵੇ, ਮੈਂ ਪਿੰਡਾਂ ਵਿੱਚੋਂ ਪਿੰਡ ਸੁਣੀਦਾ,
ਹਾਂ,
ਪਿੰਡਾਂ ਵਿੱਚੋਂ ਪਿੰਡ ਸੁਣੀਦਾ,
ਪਿੰਡਾਂ ਵਿੱਚੋਂ ਪਿੰਡ ਸੁਣੀਦਾ,
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਨੀ ਪਿੰਡ ਸੁਣੀਦਾ ਅੱਕੀ,
ਪਿੰਡ ਸੁਣੀਦਾ ਅੱਕੀ ਵੇ, ਅੱਕੀ ਦੀ ਆ ਬੁੜੀ ਸੁਣੀਦੀ,
ਉੱਥੋਂ ਦੀ ਇੱਕ ਬੁੜੀ ਸੁਣੀ ਦੀ
ਉੱਥੋਂ ਦੀ ਉਹ ਬੁੜੀ ਸੁਣੀਦੀ,
ਯਾਰੀ ਲਾਉਂਦੀ ਪੱਕੀ।
ਯਾਰੀ ਲਾਉਂਦੀ ਪੱਕੀ।
ਨੀ ਯਾਰੀ ਲਾਉਂਦੀ ਪੱਕੀ,
ਮੈਂ ਮਾੜੇ ਬੁੜੇ ਨਾਲ ਗੱਲ ਨਾ ਕਰਦੀ,
ਮਾੜੇ ਬੁੜੇ ਨਾਲ ਗੱਲ ਨਾ ਕਰਦੀ,
ਸ਼ਕੀਨ ਬੁੜੇ ਤੇ ਸੱਕੀ ਭਾਜੋ ਵੇ ਬੁੜਿਓ।
ਬੁੜੀ ਗਲੀ ਨਾ ਪੱਟੀ ਬਾਜੋ।
ਏ ਮੁੰਡਿਆ ਵੇ ਮੈਨੂੰ ਨੱਚ ਜਿਵੇ।